ਆਪਣੇ ਆਪ ਨੂੰ ਪ੍ਰੇਮਾ ਸ਼ੂਟਰ ਦੱਸ ਕੇ ਇੱਕ ਧਮਕੀ ਭਰਿਆ ਫੋਨ ਕਰਦੇ ਹੋਏ ਕਿਹਾ ਕਿ 1 ਕਿਲੋ
9 ਤਰੀਕ ਨੂੰ ਮਿਸਟਰ ਸ਼੍ਰੀਕਾਂਤ ਵਰਮਾ, ਜਿਨ੍ਹਾਂ ਦੀ ਓਮ ਪ੍ਰਕਾਸ਼ ਜੁਐਲਰ ਸ਼ਾਪ ਹੈ, ਜੁਐਲਰੀ ਦੀ ਸ਼ਾਪ ਹੈ, ਉਹਨਾਂ ਨੂੰ ਦੋ ਫੋਨ ਕਾਲਾਂ ਆਈਆਂ। ਇੱਕ ਆਈ ਸੀ 80544 45685 ਤੋਂ ਤੇ ਦੂਜੀ 88700।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਆਪਣੇ ਆਪ ਨੂੰ ਪ੍ਰੇਮਾ ਸ਼ੂਟਰ ਦੱਸ ਕੇ ਇੱਕ ਧਮਕੀ ਭਰਿਆ ਫੋਨ ਕਰਦੇ ਹੋਏ ਕਿਹਾ ਕਿ 1 ਕਿਲੋ ਸੋਨਾ ਤਿਆਰ ਰੱਖੋ, ਤੁਹਾਡੇ ਕੋਲ ਨੇ ਸਿਰਫ 13 ਮਿੰਟ। ਇਹ ਧਮਕੀ ਖੰਨਾ ਦੇ ਇੱਕ ਸੁਨਿਆਰੇ ਜਵੈਲਰ ਨੂੰ ਮਿਲੀ ਸੀ ਅਤੇ ਫੋਨ ਕਰਨ ਵਾਲੇ ਵੱਲੋਂ ਉਸ ਜਵੈਲਰ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਸੀ, ਜਿਸ ਨੂੰ ਅੱਜ ਖੰਨਾ ਪੁਲਿਸ ਨੇ ਕੁਝ ਘੰਟਿਆਂ 'ਚ ਸੁਲਝਾ ਕੇ ਤਿੰਨ ਕਥਿਤ ਦੋਸ਼ੀਆਂ ਨੂੰ ਕਾਬੂ ਕਰਨ 'ਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਗੱਲ ਦਾ ਖੁਲਾਸਾ ਕੀਤਾ ਹੈ ਅੱਜ ਥਾਣਾ ਸਿਟੀ 2 ਖੰਨਾ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆ ਖੰਨਾ ਦੇ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਕਿਹਾ।
ਹਾਂਜੀ, ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਵੀ 9 ਤਰੀਕ ਨੂੰ ਮਿਸਟਰ ਸ਼੍ਰੀਕਾਂਤ ਵਰਮਾ, ਜਿਨ੍ਹਾਂ ਦੀ ਓਮ ਪ੍ਰਕਾਸ਼ ਜੁਐਲਰ ਸ਼ਾਪ ਹੈ, ਜੁਐਲਰੀ ਦੀ ਸ਼ਾਪ ਹੈ, ਉਹਨਾਂ ਨੂੰ ਦੋ ਫੋਨ ਕਾਲਾਂ ਆਈਆਂ। ਇੱਕ ਆਈ ਸੀ 80544 45685 ਤੋਂ ਤੇ ਦੂਜੀ 88722 84999 ਤੋਂ। ਇਹਨਾਂ ਨੂੰ ਪਹਿਲਾਂ ਮਿਸ ਕਾਲਾਂ ਆਉਂਦੀਆਂ ਰਹੀਆਂ, ਇਹਨਾਂ ਨੇ ਚੱਕਿਆ ਨਹੀਂ। ਫਿਰ ਇਹਨਾਂ ਨੂੰ ਦੋ ਵੌਇਸ ਨੋਟ ਆਏ, ਇੱਕ ਕਰੀਬ 12:45 ਵਜੇ ਤੇ ਦੂਸਰਾ 1:15 ਵਜੇ ਜਾਂ 1 ਵਜੇ, ਜਿਹਦੇ 'ਚ ਵੌਇਸ ਨੋਟ ਵਾਲੇ ਨੇ ਕਿਹਾ ਵੀ ਮੈਂ ਪ੍ਰੇਮਾ ਸ਼ੂਟਰ ਬੋਲਦਾ ਤੇ ਤੁਹਾਡੇ ਕੋਲ 13 ਮਿੰਟ ਹੈਗੇ ਆ, 1 ਕਿਲੋ ਸੋਨਾ ਤਿਆਰ ਕਰਕੇ ਇੱਕ ਮਿੱਥੀ ਹੋਈ ਜਗ੍ਹਾ ਤੇ ਪਹੁੰਚੋ। ਉਹਦੇ 'ਚ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ, ਜਿਹਦੇ 'ਚ ਐਸਐਚਓ ਸਿਟੀ 2 ਨੇ FIR number 84 under section 308(2) ਤੇ 352(2) ਬੀਐਨਐਸ, ਜਿਨ੍ਹਾਂ ਨੂੰ 384 ਤੇ 506 ਆਈਪੀਸੀ ਹੈਗੀਆਂ ਪੁਰਾਣੀਆਂ, ਉਹ ਕਹਿੰਦੇ, ਉਹ ਦਰਜ ਕੀਤੀ। ਨਾਲ ਦੀ ਨਾਲ ਹੀ ਐਸਪੀਡੀ ਸਾਹਿਬ ਨੂੰ, ਡੀਐਸਪੀ ਡੀ ਸਾਹਿਬ ਨੂੰ ਇਨਫੋਰਮ ਕੀਤਾ ਗਿਆ। ਸੀਆਈਏ ਦੀਆਂ ਟੀਮਾਂ ਹਰਕਤ 'ਚ ਆਈਆਂ, ਟੈਕਨੀਕਲ ਸੈੱਲ ਤੋਂ ਹੈਲਪ ਲਈ ਗਈ ਤੇ ਕੁਝ ਘੰਟਿਆਂ ਦੇ ਵਿੱਚ ਹੀ 10 ਤਰੀਕ ਨੂੰ ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਸੀ ਤੇ 11 ਤਰੀਕ ਨੂੰ ਐਸਐਚਓ ਸਿਟੀ ਬੇਦੀ ਸਾਹਿਬ ਦੀ ਟੀਮ ਨੇ ਇਹ ਦੋਨੇ ਤਿੰਨੇ ਜਣੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦੇ ਨਾਮ ਹੈਗੇ ਅਭਿਸ਼ੇਕ ਤੇ ਨਿਹਾਲ। ਇਹ ਦੋਨੋਂ ਅਜੇ ਕੁਮਾਰ ਦੇ ਲੜਕੇ ਆ, ਦੋਨੋਂ ਸਕੇ ਭਰਾ ਹੈ। ਤੇ ਜਿਹੜਾ ਇਹਨਾਂ ਨੇ ਤੀਜਾ ਤੀਰਥ ਸਿੰਘ ਹੈ, ਜਿਹੜਾ ਸਨ of Gurmel Singh, ਇਹ ਥਾਣਾ ਸਿਟੀ 1 ਦੇ ਏਰੀਆ ਦਾ ਰਹਿਣ ਵਾਲਾ ਹੈ, ਜਿਨ੍ਹਾਂ ਨੇ ਇਹਨਾਂ ਨੂੰ ਸਿਮ ਦਿੱਤਾ ਸੀ, ਇਹਨਾਂ ਨੂੰ ਗ੍ਰਿਫਤਾਰ ਕਰ ਚੁੱਕਿਆ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜੇ ਕਿਸੇ ਨੂੰ ਵੀ ਕਦੇ ਵੀ ਕੋਈ ਧਮਕੀ ਭਰੀ ਕਾਲ ਆਉਂਦੀ ਹੈ, ਤਾਂ ਡਰਨਾ ਨਹੀਂ, ਇਸ ਗੱਲ ਨੂੰ ਛੁਪਾਉਣਾ ਨਹੀਂ, ਨਾਲ ਦੀ ਨਾਲ ਪੁਲਿਸ ਨੂੰ ਇਤਲਾਹ ਦਿਓ। ਜਿਵੇਂ ਇਹ ਬੰਦੇ ਆਇਡੈਂਟੀਫਾਈ ਹੋ ਕੇ ਫੜੇ ਗਏ ਆ, ਕੋਈ ਵੱਡੀ ਗੱਲ ਨਹੀਂ, ਹਰ ਇੱਕ ਚੋਰ ਫੜਿਆ ਜਾਂਦਾ।